ਹੁਣ ਅਸੀਂ He Can Who Thinks He Can Chapter 3, ਆਤਮ ਵਿਸ਼ਵਾਸ ਦੀ ਤਾਕਤ। ਤੁਸੀਂ ਆਪਣੇ ਆਪ ਨੂੰ ਕਿੰਨਾ ਮੰਨਦੇ ਹੋ? ਸਵਾਲ ਆਸਾਨ ਹੈ, ਪਰ ਜਵਾਬ ਜ਼ਿੰਦਗੀ ਬਦਲ ਸਕਦਾ ਹੈ। ਔਰਿਸਨ ਸਵੇਟ ਮਾਰਡਨ ਕਹਿੰਦਾ ਹੈ, ਜਿਹੜਾ ਮਨੁੱਖ ਆਪਣੇ ਆਪ ਤੇ ਵਿਸ਼ਵਾਸ ਕਰ ਲੈਂਦਾ ਹੈ, ਦੁਨੀਆ ਦੀ ਕੋਈ ਤਾਕਤ ਉਸ ਨੂੰ ਰੋਕ ਨਹੀਂ ਸਕਦੀ। ਆਤਮ ਵਿਸ਼ਵਾਸ ਜ਼ਿੰਦਗੀ ਦੀ ਜੜ। ਆਤਮ ਵਿਸ਼ਵਾਸ ਨਾ ਸਿਰਫ ਕਾਮਯਾਬੀ ਲਈ ਲਾਜ਼ਮੀ ਹੈ, ਇਹ ਤੁਹਾਡੇ ਚਿਹਰੇ ਦੀ ਚਮਕ, ਤੁਹਾਡੀ ਆਵਾਜ਼ ਦੀ ਪਕਾਈ ਅਤੇ ਤੁਹਾਡੇ ਫੈਸਲਿਆਂ ਦੀ ਮਜ਼ਬੂਤੀ ਬਣ ਜਾਂਦਾ ਹੈ। ਕਿਉਂ ਹੋ ਜਾਂਦੇ ਹਾਂ ਅਸਾਂ ਨਿਰਾਸ਼? ਜਦੋਂ ਅਸੀਂ ਦੁਨੀਆ ਦੀ ਰਾਏ ਨੂੰ ਆਪਣੀ ਸੱਚਾਈ ਬਣਾ ਲੈਂਦੇ ਹਾਂ। ਜਦੋਂ ਅਸੀਂ ਹਰ ਰਿਜੈਕਸ਼ਨ ਨੂੰ ਆਪਣੇ ਆਪ ਤੇ ਸ਼ੱਕ ਬਣਾਉਣਾ ਸ਼ੁਰੂ ਕਰ ਦਿੰਦੇ ਹਾਂ। ਪਰ ਮਾਰਡਨ ਕਹਿੰਦਾ ਹੈ, ਤੁਸੀਂ ਕਿਸੇ ਦੀ ਦਿਲਾਸਾ ਨਾਲ ਨਹੀਂ, ਸਗੋਂ ਆਪਣੇ ਅੰਦਰ ਦੇ ਵਿਸ਼ਵਾਸ ਨਾਲ ਉੱਚਾ ਉੱਠਦੇ ਹੋ। ਆਤਮ ਵਿਸ਼ਵਾਸ ਵਧਾਉਣ ਲਈ ਤਿੰਨ ਕਰੀਏ। ਰੋਜ਼ ਆਪਣੇ ਆਪ ਨੂੰ ਆਖੋ, ਮੈਂ ਲਾਇਕ ਹਾਂ। ਕਾਮਯਾਬ ਲੋਕਾਂ ਦੀ ਕਹਾਣੀ ਪੜ੍ਹੋ, ਉਹਨਾਂ ਵੀ ਤੁਸੀਂ ਵਰਗੀਆਂ ਚੁਣੌਤੀਆਂ ਵੇਖੀਆਂ। ਅਸਫਲਤਾ ਨੂੰ ਨਿਰਣਾ ਨਹੀਂ, ਸਿੱਖ ਲਵੋ। ਮਤ ਭੁੱਲੋ, ਜੇ ਤੁਸੀਂ ਆਪਣੇ ਆਪ ਤੇ ਵਿਸ਼ਵਾਸ ਕਰਨਾ ਸਿੱਖ ਲੈਂਦੇ ਹੋ, ਤਾਂ ਦੁਨੀਆ ਤੁਹਾਡੇ ਖਿਲਾਫ ਹੋ ਕੇ ਵੀ ਤੁਹਾਡੀ ਜਿੱਤ ਨੂੰ ਰੋਕ ਨਹੀਂ ਸਕਦੀ। ਜੇ ਤੁਸੀਂ ਵੀ ਆਪਣੇ ਆਤਮ ਵਿਸ਼ਵਾਸ ਨੂੰ ਨਵੀਂ ਰੋਸ਼ਨੀ ਦੇਣਾ ਚਾਹੁੰਦੇ ਹੋ, ਤਾਂ ਅੱਜ ਤੋਂ ਹੀ ਸ਼ੁਰੂ ਕਰੋ। ਦੂਜਿਆਂ ਦੀ ਰਾਏ ਤੋਂ ਪਹਿਲਾਂ ਆਪਣੀ ਅਹਿਮੀਅਤ ਸਮਝੋ।